ਚੱਲ ਮੇਰੀ ਜਾਨ, ਵੀਰ ਭਿੰਦਾ ਜੀ, ਚਲੋ ਜੀ।
ਅਰਜਨ ਢਿੱਲੋਂ ਦਾ ਕੋਈ ਵੀ ਸੁਣਾ ਦੇ।
ਭਿੰਦਾ ਵੁਲਵਰਹੈਂਪਟਨ।
ਭਿੰਦਾ ਵੁਲਵਰਹੈਂਪਟਨ, ਚਲੋ ਜੀ।
ਕਹਿਣਾ ਕਿਉਂ?
ਥੋੜੀ ਬੋਲ।
ਉਹਨੂੰ ਗਾਣਾ ਕੱਢ ਲੈਣ ਦਿਓ, ਇੱਕ ਮਿੰਟ, ਗਾਣਾ ਕੱਢ ਲੈਣ ਦਿਓ। ਗਾਣਾ ਚੇਤਾ ਭੁੱਲ ਗਿਆ ਨਾ।
ਰੈਡੀ, ਰੈਡੀ, 1, 2, ਸੋਚ ਲੈ।
ਇਹਨੇ ਅਰਜਨ ਢਿੱਲੋਂ ਨੂੰ ਐਂ ਕਰੀ ਜਾਣਾ।
ਲਿਰਿਕਸ ਕੱਢ ਲਓ, ਕੋਈ ਗੱਲ ਨਹੀਂ।
ਨਹੀਂ, ਤੁਸੀਂ ਤਾਂ ਮਾਮਾ ਕਮਲਾ।
ਐਵੇਂ ਕਮਲਾ ਇੱਥੇ ਆ ਤੇ ਗਾਣਾ ਇੱਥੇ ਆਉਣਾ ਤੇ ਫੇਰ ਨਿਕਲਣਾ ਤਾਂ।
ਉਹਨੇ ਭਰਾਵਾ ਉੱਠ ਕੇ ਚੱਲ ਜਾਣਾ।
ਕੱਢ ਤੂੰ ਕਿਤੇ ਸਮੋਸੇ।
ਜਾਂਦਾ ਨਹੀਂ ਹੁੰਦੀ।
ਨਾ, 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 ਸਮੋਸੇ ਸਮਾਸੇ ਨੂੰ ਕਰ ਕੁਰ ਕੇ ਪਰੇ ਰਾਹ ਬਣਾ ਗਾਣੇ ਵਾਸਤੇ ਹੁਣ।
ਚਾਹ ਪਾਓ ਗਰਮ ਜਿਹੀ ਯਾਰ ਮੁੰਡੇ।
ਚਾਹ ਪਿਆਓ, ਚਾਹ।
ਚਾਹ ਪਿਆਓ, ਚਾਹ ਪਿਆਓ। ਕਰ ਦੇ ਵਲੌਗ ਬੰਦ ਵੀਰ।
ਚਾਹ ਪਿਆਓ ਪਹਿਲਾਂ।
ਵਲੌਗ ਬੰਦ ਕਰ ਦੇ ਭਰਾਵਾ।
ਨਾ, ਨਾ, ਚੱਲਣ ਦੇ, ਚੱਲਣ ਦੇ, ਚੱਲ ਆਵੇ ਲੱਗਾ ਵੀਰ ਇਹ।
ਉਹ ਲੱਗਾ ਵੀਰ।
ਹਾਂ। ਚਾਹ ਪਾ। ਚਾਹ ਦੀ ਛੱਡ ਹੁਣ, ਚੁੱਪ।
ਚਿੰਗਮ ਕੱਢ ਲੈਂਦੇ।
ਵਾਹ, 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 ਹਾਂ ਤੇਰੀ ਚਿੰਗਮ।
ਇਹ ਹਵਾ ਵੀ ਦੋਸਤ ਮੇਰੀ ਬਣ ਗਈ ਏ, ਬੋਲਾਂ ਕਣੀਆਂ ਨਾਲ ਜਦੋਂ ਬਰਸਾਤ ਹੋਈ। ਹੋ ਮੇਰੇ ਕਹਿਣ ਤੇ ਰੋਸ਼ਨੀ ਵੀ ਚੰਨ ਦੇਣ ਲੱਗਾ, ਤਾਰਿਆਂ ਦੇ ਨਾਲ ਮੇਰੀ ਸੀ ਮੁਲਾਕਾਤ ਹੋਈ। ਹੁਣ ਨਾ ਮੈਨੂੰ ਧੁੱਪ ਲੱਗਦੀ, ਨਾ ਠੰਡ ਲੱਗਦੀ, ਇਹ ਹਨੇਰਾ ਕਦੇ ਵੀ ਮੈਨੂੰ ਡਰਾਵੇ ਨਾ। ਹੋ ਨਾ ਹੋਏ ਪਿਆਰ ਤੇਰੇ ਦਾ ਅਸਰ ਹੈ, ਹੁਣ ਜੋ ਮੈਨੂੰ ਨੀਂਦ ਰਾਤ ਨੂੰ ਆਵੇ ਨਾ। ਹੋ ਅੱਖੀਆਂ ਦੇ ਵਿੱਚ ਘੁੰਮਦਾ ਸੋਹਣਾ ਚਿਹਰਾ ਏ, ਦਿਲ ਮੇਰਾ ਜੋ ਚੈਨ ਜ਼ਰਾ ਵੀ ਪਾਵੇ ਨਾ। ਪਹਿਲਾਂ ਨਾਲੋਂ ਖਿਆਲ ਵੀ ਮੇਰੇ ਬਦਲ ਗਏ, ਸਾਰਾ ਦਿਨ ਇਹ ਖ਼ਵਾਬ ਕਿ ਤੂੰ ਮੇਰੇ ਨਾਲ ਖੜ੍ਹੀ। ਹੋ ਆਪਣੇ ਆਪ ਦੇ ਨਾਲ ਮੈਂ ਗੱਲਾਂ ਕਰਦਾ ਹਾਂ, ਤੇਰੇ ਇਸ਼ਕ ਦੀ ਸੱਜਣਾ ਮੈਨੂੰ ਲੋ ਚੜ੍ਹੀ। ਤੇਰੇ ਨਾਲ ਰਹਿਣ ਦਾ ਮੇਰਾ ਸੁਪਨਾ ਏ, ਆਸਾਂ ਵਾਲਾ ਮਹਿਲ ਮੇਰਾ ਕੋਈ ਢਾਵੇ ਨਾ। ਹੋ ਨਾ ਹੋਏ ਪਿਆਰ ਤੇਰੇ ਦਾ ਅਸਰ ਹੈ, ਹੁਣ ਜੋ ਮੈਨੂੰ ਨੀਂਦ ਰਾਤ ਨੂੰ ਆਵੇ ਨਾ।
ਸਾਰੀ ਵੀਡੀਓ ਵਿੱਚ ਇਹਨੂੰ ਸਾਲੇ ਮੇਰੇ ਨੂੰ ਟੱਟੀਆਂ ਲੱਗੀਆਂ ਨੇ। ਇਹ ਮੇਰਾ ਇੱਥੇ ਸਾਰਾ ਚੱਲ ਕੇ ਤਾਂ ਸਾਲੇ ਮੇਰੇ ਉੱਤੇ ਜਦੋਂ ਉਹ ਚੱਲਿਆ ਹੀ ਨਾ ਗਾਣਾ, ਸਾਲੇ ਨੇ ਤੁਮਕੇ ਚਾਹ ਦੇ ਲੱਤ ਤੇ ਪਾਤੇ।
ਤੱਤੀ ਚਾਹ ਲਾਤੀ। ਸਾਡਾ ਹੱਥ ਸਾਰੀ ਨੂੰ ਜਾਂਦੇ।
ਅੰਦਰੋਂ ਅੰਦਰੀ ਠੀਕ ਹੈ।
ਇਹ ਗਾਣਾ
ਮੈਂ ਕੋਈ ਨਹੀਂ, ਮੈਂ ਵਾਵਾ ਨੇ ਲੈ ਚੁੱਕੀ ਆ।
ਓਏ ਚਾਹ ਵੀਰ ਨੂੰ ਪਾਣੀ ਪਿਆ।
ਜਾਂਦਿਆਂ ਵੇਲਾ ਗਾਣਾ ਮੁੱਕਦਾ,
ਹੋਰ ਨਾਲ ਨਾਲ ਪੀਣਾ? ਨਾ ਨਾ
ਪਾਣੀ ਨਾ ਹੋ ਨਾ ਨਾ ਨਾ, ਹੁਣੇ ਹੁਣੇ ਉਹ
ਗਾਣਾ ਮੁੱਕਦਾ ਨਾਲ ਹੀ ਰੈਪ ਲਾਤੀ ਕਿ ਨਹੀਂ ਇਹਨੇ? ਮੁੱਕਿਆ ਰੈਪ ਲਾਤੀ।
ਵੀ ਗੱਲ ਬਣੀ ਆ।
ਰੱਖ ਲਿਆ ਹੁਣ ਹੋਰ ਵੀ ਸੋਚੂਗਾ।
ਲੈ ਓਏ ਆ ਕੀ ਮੇਰੇ ਲਾਗੇ ਬਾਤ ਆ ਯਾਰ।
ਤੇ ਮਾਮਾ ਪਿੰਡੋਂ ਵੀ ਤੇ ਆਇਆ ਹੀ ਆ, 10 ਕੋਟ ਕਟਾ ਦੇ ਪਿੰਡੋਂ ਇਹਦੀ।
ਉਹ ਚਾਹ ਪੀਣਾ। ਨਹੀਂ ਨਹੀਂ, ਹੁਣ ਕੋਈ ਕੱਢ ਕੋਈ ਗੰਡਾਸਾ
ਆਹੋ,
ਹੋਰ ਵਧੀਆ ਕੱਢ ਕੋਈ।
ਗੰਡੂਸੇ ਵਾਲਾ ਕੱਢ
ਕੱਢ ਕੋਈ ਗੰਡਾਸਾ
ਕੱਢ ਵੀ
ਢਿੱਡ ਚੋਂ ਗੰਡਾਸਾ ਕੱਢ।
ਇਹ ਕਿਰਪਾਨ ਕੇ ਬੜਾ ਜ਼ੋਰ ਲੱਗਾ ਲਾ ਗੁਰੂਆ, ਚੰਗੇ ਸਮੋਸੇ ਸਮਾਸੇ ਕਈ ਮਾਰੇ ਨੇ ਤਾਂ ਦਾ
ਕਿੰਨੇ ਕਿੰਨੇ ਰਹਿ ਗਏ?
ਪਾਣੀ
ਪਨੀਰ ਵੀ ਮਾਰ।
ਦੋ ਹੀ ਰਹਿ ਗਏ। ਦੋ ਬੰਦੇ ਰਹਿ ਗਏ।
ਪਾਣੀ ਪਿਆਓ ਵੀਰ ਨੂੰ,
ਮਲਚ ਹੋ ਗਿਆ ਕੰਮ,
ਪਾਣੀ ਪਿਆਓ,
ਠੰਡਾ ਲਿਆ ਕੇ।
ਮਲਚ ਹੋ ਗਿਆ।
ਪਾਣੀ ਲਿਆਓ।
ਪਾਣੀ ਪਿਆਓ, ਠੰਡਾ ਲਿਆ ਕੇ ਯਾਰ।
ਖਲੋ ਯਾਰ, ਖਲੋ ਜਾਓ।
ਗਲਾਸ ਗਲੂਜ ਨਹੀਂ ਹੁਣ ਵੱਡੇ ਭਾਂਡੇ ਪਾਣੀ ਲਿਆ ਤੇ
ਕੋਕ ਲੈ ਲਓ ਭਾਜੀ, ਕੋਕ ਲੈ ਲਓ।
ਆਓ ਆਓ, ਗੁਲਾਬ ਜਾਮਣ ਨੂੰ ਖਾ ਲਓ ਲੰਬੀ ਬਾਂਹ ਕਰਕੇ।
ਨਹੀਂ ਕੋਕ ਚਾਹ ਪੀਣੀ, ਚਾਹ ਪੀਣੀ ਲੋੜ ਹੀ ਨਹੀਂ ਹੈਂ।
ਮੈਂ ਗੁਲਾਬ ਜਾਮਣ ਨੂੰ ਖਾ ਲਓ ਲੰਬੀ ਬਾਂਹ ਕਰਕੇ।
ਲੈ ਲਾ, ਲੈਨੇ ਆ, ਕਿਹੜੀ ਗੱਲ ਆ।
ਵੇਖੋ ਯਾਰ, ਮਠਿਆਈ ਨੂੰ ਕੋਈ ਮਾੜਾ ਨਾ ਕਿਉਂ, ਵੈਸੇ ਤਾਂ ਹੈਗੀ ਸਵਾਦ ਆ, ਬੰਦਾ ਵਿੱਚ ਹੀ ਬੈਠਾ ਜੀ।
ਗੁਲਾਬਾਂ ਹੀ ਰਹਿ ਗਿਆ।
ਨਹੀਂ ਨਹੀਂ, ਹੁਣ ਉਹਨੇ ਗੰਡਾਸੇ ਗੰਡੂਸੇ ਵਾਲਾ ਫੇਰ ਕੱਢ ਲੇਰੀ ਸੇ ਕਰੀ ਢਿੱਡ ਚੋਂ।
ਗੁਰਲਾਲ ਵੀਰ, ਗੁਰਲਾਲ ਵੀਰ, ਗੁੱਸਾ ਨਾ ਕਰੀ, ਸਵਾਦ ਆ ਸਾਰਾ ਕੁਝ।
ਇਹ ਨਾ ਭਲਾ ਇੱਥੇ ਜੱਗੇ
ਉਦਾਂ ਮੈਂ ਸਾਰਿਆਂ ਨੂੰ ਨਵੇਂ ਬੰਦੇ ਆ ਮੈਂ ਦੱਸਣ ਡਿਆ।
ਇੱਥੇ ਸਿਰ ਨਾ ਪਾਟੇ ਹੁਣ।
ਨਹੀਂ ਨਹੀਂ ਨਹੀਂ, ਇਹ ਮਠਿਆਈ ਸਾਰੀ ਇਹਦੀ ਆ।
ਨਾ ਨਾ, ਮਠਿਆਈ ਦੇ ਘੈਂਟ ਆ ਗੁਰੂਆ ਨੇ
ਆਹੋ, ਮਾੜਾ
ਹੱਸਣ ਦਾ ਭਰਾਵਾ।
ਸਵੇਰੇ ਦਾਤਾ ਇਹਦਾ ਹੁਣ ਬਦਲ ਜਾਣੀ ਦੱਸ ਕਿਤੇ।
ਕੋਈ ਪ੍ਰੋਗਰਾਮ ਦਿਨੇਸ਼ ਕਾਂ ਕਰਨਾ, ਬੰਦਾ ਲੱਗ ਗਿਆ, ਸਾਰਾ ਕੁਝ ਇਹਦਾ ਹੀ ਹੈ।
ਜੱਗੇ ਨੂੰ ਦੱਸ ਦਿਓ ਬਸ ਤੁਸੀਂ।
ਖਾ ਕੇ ਵੇਖ ਲਓ ਇੱਕ ਵਾਰੀ ਮੇਰੇ ਭਰਾ, ਕੋਈ ਕਮੀ ਪੇਸ਼ੀ ਹੋਣੀ ਤਾਂ ਤੋਂ ਖੰਡ ਖੁੰਡ ਪਵਾਉਣੀ ਬਥੇਰੇ।
ਖੁੱਲ ਕੇ ਖਾ ਗੁਰੂਆ, ਟੈਨਸ਼ਨ ਕਾਹਦੀ ਆ,
ਨਾਲ ਹੀ ਪ੍ਰਮੋਸ਼ਨ ਆਪਾਂ ਮਾਰ ਦੇਣੀ ਉਸੇ ਵੇਲੇ।
ਜਾਣ ਪਾਣੀ ਲਿਆ ਦੇ ਘੁੱਟ ਵੇਲਾ ਇੱਥੇ ਵੇਖੀ, ਇੱਥੇ ਪਿਆ ਹੋਣਾ ਸ਼ਾਇਦ।
ਖਿੱਚ ਕੇ ਰੱਖ ਕੰਮ। ਚਲੋ ਹੁਣ ਮੇਰੇ ਵੀਰੇ ਫੇਰ ਮੈਂ ਤਿੰਨ ਤੇ ਤਾੜੀਆਂ ਪਾ ਮਾਰਨੀਆਂ।
ਤੂੰ ਸੁਣਾ ਪਹਿਲਾਂ। ਉਹ ਖਲੋਇਆ ਭਰਾਵਾ ਨੂੰ ਸਾਹ ਲੈ ਲੈਂਦੇ, ਚਾਹ ਪੀ ਲੈਂਦੇ ਘੁੱਟ ਗਰੀਬ ਨੂੰ।
ਨਹੀਂ ਗੁਰੂਆ, ਅਸੀਂ ਕਿਤੇ ਗੁਰੂਆ ਹਾਂ ਆਵਾਜ਼ ਨਹੀਂ ਸਾਡੇ ਕੋਲ ਨਿਕਲਣੀ, ਅਸੀਂ ਤੇ ਸਿੱਧੇ ਦਾ ਜਰਾ।
ਉਹ ਕੋਈ ਨਹੀਂ ਸੁਣਾ, ਉਹ ਸੁਣਾ ਯਾਰ
ਕੋਈ ਨਹੀਂ, ਕੁਲਦੀਪ ਰਸੀਲੇ ਦੀ
ਨਾ ਨਾ, ਹੁਣ ਕਿਰਪਾ
ਕਵਿਸ਼ੜੀ
ਆਵਾਜ਼ ਖਾ।
ਸੁਣਾਵਾਂਗੇ, ਹਲੇ ਬੜਾ ਟਾਈਮ ਹੈ ਤੂੰ ਹੁਣ।
ਨਹੀਂ ਪਤਾ ਕੀ ਨਖੀਲੇ ਲਾ ਦੇ ਤੂੰ।
ਨਹੀਂ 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 ਗੁਰੂਆ, ਇੱਕ ਗਾਣਾ ਐਂ ਬਾਜੇ, ਇੱਕ ਇੱਕ ਗਾਣਾ ਇਹਦੇ ਕੋਲ ਹੁਣ ਕਿਰਪਾਨਾਂ ਕਿਰਪਾਨ ਵਾਲਾ ਖਿੱਚਣਾ ਆ।
ਨਹੀਂ ਲਾਉਨੇ ਆਪਾਂ ਇੱਥੇ ਲਾਈਟ ਲਾ ਦੇਣੀ, ਇੱਥੇ ਬੈਠੇ ਰਹਿਣਾ ਆਪਾਂ ਬਸ।
ਹੁਣ ਤਿੰਨ ਤੇ ਮੈਂ ਕਹਿਣਾ ਤੁਸੀਂ ਤਾੜੀਆਂ ਮਾਰਨੀਆਂ ਤੇ ਕਿਰਪਾਨਾਂ ਵਾਲਾ ਗਾਣਾ।
ਇਹਨੇ ਕੁਲਦੀਪ ਰਸੀਲੇ ਦਾ ਨਵਾਂ ਗਾਣਾ ਸੁਣਾਉਣਾ।
ਆਹੋ ਸਹੀ ਗੱਲ ਆ।
ਬੰਬ ਲੱਗਦੀ।
ਆਹੋ 1।
ਉਹ ਸਾਡੇ ਪਿੰਡ ਦਾ ਮੁੰਡਾ ਗਵਾਂਢੀ ਸਾਡਾ ਜਿਹਨੇ ਗਾਣਾ ਦਲੇਰ ਸੈਂਸਰਾ।
ਨਹੀਂ ਨਹੀਂ, ਸਾਡਾ ਗਵਾਂਢੀ ਲਿਖਿਆ ਮੁੰਡੇ ਨੇ। ਹਾਂ, ਆ ਵੇਖਿਓ ਨਾ,
ਹਾਂ ਹਾਂ,
ਉਹ ਮੁੰਡਿਆਂ ਦੀ ਤੇ ਗੱਲ ਛੱਡ ਦੇ, ਕੁੜੀਆਂ ਨੂੰ ਬੰਬ ਕਹਿੰਦੀ।
ਕੀ ਕਰਨ ਲੱਗਾ ਏ?
ਨਵਾਂ
ਉਹ ਚਾਹ
ਮੈਂ ਤਿੰਨ ਤੇ
ਗਵਾਂਢੀ ਮੁੰਡਾ
ਪੀ ਲੈਂਦੇ ਨੂੰ।
ਨਹੀਂ ਨਹੀਂ, ਤਿੰਨ ਤੇ ਤਾੜੀਆਂ ਮਾਰਨੀਆਂ
ਅੱਜ ਹੀ ਨਾਂ ਲੈਂਦੇ ਨੇ ਦਲੇਰ
ਹੈਂ
ਤੇ
ਦਾ।
ਦਲੇਰ ਸੈਂਸਰਾ ਉਹਨੇ ਕਹਿਣੇ ਤੇਰੇ ਲਈ।
ਨਾਲ ਹੀ ਵੀਰ ਨੇ ਦਾਤਰ ਦੂਤਰ ਵਾਲਾ ਇੱਕੋ ਗਾਣਾ ਹੁਣ ਸੁਣਨਾ ਬਾ ਵਧੀਆ ਕਿਰਪਾਨਾਂ ਕਿਰਪਾਨ ਵਾਲਾ।
ਉਹਨੂੰ ਚਾਹ ਪੀ ਲੈਂਦੇ ਖਲੋਇਆ।
ਨਹੀਂ ਨਹੀਂ, ਵੇਲਾ ਭਰਾ ਨਹੀਂ ਆ, ਕੋਈ ਚੱਕਰ ਨਹੀਂ ਨਾ ਮਰਜੀ।
ਨਹੀਂ ਕੋਈ ਮੂਸੇ ਵਾਲਾ ਸੁਣਾ ਦੇ ਥੋੜੀ।
1 2
ਯਾਰ
ਉਹ ਰੋਕ ਜਾ
ਤਾੜੀਆਂ ਕੱਪ
ਨਹੀਂ, ਉਹ ਨਹੀਂ, ਗੱਲ ਸੁਣ ਮੇਰੀ।
ਭਰਾਵਾ ਤੂੰ। ਉਹਨੇ ਸਾਲੇ ਨੂੰ ਤਾੜੀਆਂ ਦੀ ਪਈ।
ਉਹ ਨਹੀਂ ਯਾਰ, ਕਾਜੂ ਬਦਲ ਬੱਜੇ ਬਦਲ ਯਾਰ।
ਵਕੀਲ।
ਉਹ ਬਹਿ ਮੁੱਕੀ ਮਰੂ ਗਈ।
ਸਾਰੀ ਵੀਡੀਓ ਇਹਨੇ ਮੇਰਾ ਫੇਸ ਆਉਣ ਹੀ ਨਹੀਂ ਦਿੱਤਾ।
ਹੋਟਲ ਓਏ।
ਇਹ ਮਾਮਾ ਇਹਦੇ ਟੇਬਲ ਦੇ ਉੱਤੇ ਚੂਚੇ ਵਾਂਗੂ ਚੜਿਆ ਰਿਹਾ, ਉਹ ਬਿੰਦਰ ਦੇ ਮੁੰਡੇ ਛੁੱਪੀ ਵਾਂਗੂ ਕਰਦਾ ਹੀ ਇਹ। ਉਹ ਨਹੀਂ ਜਿੱਦਾਂ ਨੇ ਰਾਤ ਨਹੀਂ ਲੱਗੀ ਆ ਵੀ ਬਿੰਦਰ ਦੇ ਮੁੰਡੇ ਛੁੱਪੀ ਵਾਲਾ ਹਾਲ ਹੀ ਤੇਰਾ।
ਆਹ ਵਲੌਗ ਪਾ ਦੇ ਭੈਣ ਚ, ਬਹੁਤ ਚੱਲਣਾ ਈ।
ਤੇਰੀ ਟਪੂਸੀ ਮਾਰ ਕੇ ਉੱਤਰ ਜਾਂਦਾ ਹੁੰਦਾ।
ਆ ਠੰਡੀ ਹੋਣੀ ਭੂਆ।
ਮੈਂ ਨਹੀਂ ਪੀਣੀ,
ਓਏ, ਇੱਥੋਂ ਤੱਕ ਨਹੀਂ ਜਾਣਾ ਵਲੌਗ ਹੈ, ਇੱਥੇ ਟੂਨ ਲਾ ਦੀ,
ਮੈਂ ਨਹੀਂ ਪੀਣੀ।
ਤੂੰ ਆਹੋ ਤੂੰ ਕਰਦੀ ਤੇ
ਇੱਥੇ ਟੂਨ ਲਾ ਦੀ।
ਨਹੀਂ ਪੀਣੀ ਨਾ, ਆਓ ਹੈਗਾ, ਆਓ ਸੰਤਾ ਹੈਗਾ।
ਇਸ ਵਲੌਗ ਦੇ ਨਾ ਤੈਨੂੰ ਬੜਾ, ਇਸ ਵਲੌਗ ਤੇ ਤੈਨੂੰ ਬੜਾ ਕੰਮ ਕਰਨਾ ਪੈਣਾ, ਐਡੀਟਿੰਗ ਕਰਨੀ ਪੈਣੀ,
ਹਾਂ
ਹਾਂ।
ਬੀਪ ਗੱਲ ਗੱਲ ਤੇ ਬੀਪ ਲਾਉਣੀ ਪੈਣੀ ਤੈਨੂੰ।
ਨਹੀਂ ਜਾਂਦੀ ਇਦਾਂ ਹੀ, ਕੋਈ ਚੱਕਰ ਨਹੀਂ।
ਨਹੀਂ ਨਹੀਂ
ਜਾਣ ਦੇਣੀ ਨਹੀਂ
ਭੱਦੀ
ਨਹੀਂ ਵੀਰ, ਏਦਾਂ
ਯਾਰ
ਸ਼ਬਦਾਵਲੀ ਬਹੁਤ ਵਰਤੀ।
ਨਹੀਂ ਆਪਾਂ
ਸਾਰੀ।
ਬੱਚਿਆਂ ਤੱਕ ਗਲਤ ਗੱਲ ਜਾਊਗੀ।
ਇਹ ਨਾ ਭਲਾ ਗਾਲਾਂ ਕੱਢਣ ਦੇਣ ਲੱਗੇ ਥੱਲੇ।
ਆਹਾ
ਉਹ ਜਿੱਦਾਂ ਇੱਕ ਉਹ ਜਿਹੜਾ ਆਂਦਾ ਆਂਦਾ ਆਵਾਜ਼ ਕਿੱਦਾਂ ਕੱਟੇ ਨੂੰ ਕੱਢਦਾ ਈ। ਤੇ ਕੱਟਾ ਤੇ ਆਂਦਾ ਫਿਰ ਰਿਸ਼ਤਾ ਕਰਦਾ ਝੋਟਾ ਮੈਨੂੰ ਆਂਦਾ ਤੁਹਾਨੂੰ ਝੋਟਾ।
ਆਹੋ।
ਕੌਣ ਸੁਣਾਉਂਦੇ ਮੈਨੂੰ ਸਵੇਰੇ ਤੂੰ ਸੁਣਾਉਂਦਾ।
ਥੋੜਾ ਪੱਠੇ ਵੱਢਣ ਜਾਂਦਾ ਇਹ ਰੋਜ਼ ਭੈਣ ਦੇ ਯਾਰ।
ਹਾਂ, ਉਹ ਸੁਣਾਈ ਉਹ ਲੈ ਉਹ ਕੱਢ ਕੇ ਦਿਖਾ ਵੀਡੀਓ ਇੱਕ।
ਨਾ ਪਤਾ ਨਹੀਂ ਕੀ ਕੀ ਨਾਂ ਸੀ ਉਹਦਾ ਭਲਾ। ਹੋਣੀਆਂ ਉਦਾਂ ਦੀਆਂ।
ਪਤਾ ਨਹੀਂ ਸਵੇ ਅੱਖਾਂ ਹੀ ਨਹੀਂ ਰੱਜਦੀਆਂ ਸਵੇਰ ਦੇ ਖਾਣ ਦੇ ਗੁਰੂਆ। ਉਹਨਾਂ ਨੇ ਵੇਖਿਆ ਵੀ ਉਹ ਆਣ ਕੇ ਕਿਤੇ ਬਰਫੀ ਬਰਫੀ ਮੁੱਕ ਨਾ ਜਾਵੇ, ਆਉਂ ਪਿਆ ਬਰਫੀ ਨੂੰ ਇਧਰੋਂ ਰਸਗੁੱਲਾ ਫੜ, ਬਰਫੀ ਫੜ, ਹੱਦ ਹੋ ਗਈ ਆ ਗੁਰੂਆ ਦੇ।
ਕੇਕ ਵੀ ਖਾਓ ਯਾਰ, ਕੇਕ ਵੀ ਜ਼ਰੂਰ
ਇਹ ਖੋਲੋ ਯਾਰ, ਕੇਕ ਰਹਿ ਗਏ।
ਆ ਖਾ ਆ
ਸਪਾਈਡਰਮੈਨ ਵਾਲਾ ਜਿਹੜਾ ਵੀ ਖਾਊਗਾ ਜਾਲੇ ਮਾਰ
ਆਹ ਰਾਖੇ ਦੇ
ਆ ਖਾ।
ਮਾਰੂਗਾ।
ਰਾਖੇ ਦੇ ਅੱਗੇ ਚੱਲ ਵੀਰ, ਚਾਹ ਨਾ ਚਮਚੇ ਨੂੰ।
ਐ ਚੱਲਣ ਦੇ ਚੱਪਿਆਂ ਨਾਲ ਹੀ,
ਚਾਹ ਥੋੜੀ ਰਹਿ ਗਈ ਨਾ ਹੁਣ, ਡੱਬਾ ਜ਼ਿਆਦਾ ਆ।
ਚੱਪਿਆਂ ਨਾਲ ਹੀ ਚੱਲਣ ਦੇ।